ਭਗਵੰਤ ਸਿੰਘ ਜਿਹੜਾ ਮਾਨ ਹੈ, ਚੀਫ ਮਿਨਿਸਟਰ ਹੈ, ਝੂਠ ਇੰਨਾ ਬੋਲਦਾ, ਦੋ ਚੈੱਕ ਦੇ ਕੇ ਸੋਚਦੇ ਆ ਕਿ ਮੈਂ ਪ੍ਰਚਾਰ ਕਰਤਾ, ਮੈਂ ਮੁਆਵਜ਼ਾ ਦੇਤਾ। ਸਾਡੇ ਫਾਜ਼ਿਲਕਾ ਜ਼ਿਲ੍ਹੇ 'ਚ ਕਈ ਹਜ਼ਾਰ ਏਕੜ ਜ਼ਮੀਨ ਖਰਾਬ ਹੋ ਗਈ ਹੈ ਤੇ ਮੈਂ ਹੁਣੀ ਪਤਾ ਕੀਤਾ ਹੈ, ਸਾਰੇ ਕਿਸਾਨ ਰੁਲ ਰਹੇ ਹੈ, ਪੈਸੇ ਚੱਲ ਰਹੇ ਹੈ ਕਿ ਸਾਡੀਆਂ ਗਰਦੌਰੀਆਂ ਕਰਾਓ, ਗਰਦੌਰੀਆਂ ਹੋ ਨਹੀਂ ਰਹੀ। ਜਿਹੜਾ ਪੂਰੇ ਫਾਜ਼ਿਲਕਾ ਜ਼ਿਲ੍ਹਾ ਇਕੱਲਾ 12 ਕਰੋੜ ਆਇਆ ਹੈ। 12 ਕਰੋੜ ਨਾਲ ਕੀ ਮੁਆਵਜ਼ਾ ਦੇਣਗੇ? ਇਹਦੀ ਆਦਤ ਹੈ ਕਿ ਮੈਂ ਡਰਾਮਾ ਕਰਕੇ, ਪ੍ਰੈਸ ਦੇ ਕੇ, ਇਕੱਠ ਕਰਕੇ ਮੈਂ ਕਹਿੰਦਾ ਅੱਜ ਜੀ ਪੰਜ ਚੈੱਕ ਦਿੱਤੇ ਆ, ਪੰਜ ਚੈੱਕ ਦਿੱਤੇ ਆ। ਮੈਂ ਫਰੀਦਕੋਟ ਪਤਾ ਕੀਤਾ, ਹਲੇ ਤਾਂ ਗਰਦੌਰੀਆਂ ਵੀ ਨਹੀਂ ਹੋਈਆਂ। ਮੈਂ ਮੋਗੇ ਪਤਾ ਕੀਤਾ, ਮੈਂ ਦੂਜੇ ਜ਼ਿਲ੍ਹਿਆਂ 'ਚ ਕੀਤਾ। ਇਸ ਕਰਕੇ ਭਗਵੰਤ ਸਿੰਘ ਮਾਨ, ਤੁਸੀਂ ਮੁੱਖ ਮੰਤਰੀ ਹੋ, ਮੁੱਖ ਮੰਤਰੀ ਦਾ ਮਤਲਬ ਹੈ ਡਰਾਮਾ ਨਹੀਂ ਕਰਨਾ, ਅਸਲੀ ਕੰਮ ਕਰਨਾ ਹੈ। ਪਰ ਭਗਵੰਤ ਮਾਨ ਨੇ ਸਾਰੀ ਜ਼ਿੰਦਗੀ ਡਰਾਮਾ ਕੀਤਾ ਤੇ ਹੁਣ ਮੁੱਖ ਮੰਤਰੀ ਬਣ ਤੇ ਵੀ ਹੁਣ ਲੋਕਾਂ ਦੇ ਝੂਠਾ ਡਰਾਮਾ ਕਰੀ ਜਾਂਦਾ।
ਮੁੱਖ ਮੰਤਰੀ ਸਾਹਿਬ।